ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਵੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਘਰ ਪਰਿਵਾਰ ਵਧੀਆ ਵੀਰਾਂ ਦੇ? ਲਓ ਜੀ, ਜੋੜੇ ਦਾ ਕਰਾਈਏ ਸ਼ੌਂਕ ਬਾਈ। ਲਓ ਬਾਈ ਜੀ, ਪੂਰੀ ਦੁੱਧ ਵਰਗੀ ਅੱਖ ਆ ਬਾਈ, ਟੱਕ ਬਾਈ ਇਹਨਾਂ ਦੀ। ਮਦੀਨ ਆਂਡੇ ਲਾਹੀ ਬੈਠੀ ਹੈ, ਆਂਡੇ ਧਰ ਲੂ। ਤੇ ਆਹ ਨਰ ਆ ਬਾਈ, ਕਰੋ ਚੈੱਕ। ਲਓ ਬਾਈ ਜੀ ਪੰਜੇ। ਆਹ ਆ ਗਈ ਮਦੀਨ ਬਾਈ, ਪੂਰੀ ਵਾਈਟ ਅੱਖ 'ਚ। ਠੀਕ ਹੈ ਜੀ। ਤੇ ਇਹ ਬਾਈ ਸ਼ੌਂਕ ਵਾਸਤੇ ਪਾਉਂਦੇ ਆ ਬਾਈ, ਠੀਕ ਹੈ। ਸੇਲ ਨਹੀਂ ਗੇ, ਕੋਈ ਵੀਰ ਮੈਸੇਜ ਕਰੇ ਵੀ ਸੇਲ ਵਾਸਤੇ ਜਾਂ ਕਾਲ ਕਰੇ, ਸੇਲ ਨਹੀਂ ਗੇ ਬਾਈ ਇਹ। ਇੱਕ ਆਪਾਂ ਸ਼ੌਂਕ ਕਰਾਈ ਜਾਂਦੇ ਤੁਹਾਨੂੰ ਇਹਦਾ। ਤੇ ਜਿਹੜੇ ਵੀ ਵੀਰ ਨਵੇਂ ਜੁੜੇ ਨਾ, ਜ਼ਰੂਰ ਸਪੋਰਟ ਕਰਿਓ ਮੇਰਾ ਭਰਾ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਵੀਰ। ਤੇ ਦਿਲੋਂ ਧੰਨਵਾਦ ਹੈ, ਲਵ you ਵੀਰਾਂ ਨੂੰ, ਜਿਹੜੇ ਵੀਰਾਂ ਨੇ ਆਪਾਂ ਨੂੰ ਸਪੋਰਟ ਕੀਤੀ ਤੇ ਚੈਨਲ ਆਪਣਾ ਵਧਿਆ ਅੱਗੇ। ਬਹੁਤ ਦਿਲੋਂ ਧੰਨਵਾਦ, ਲਵ you ਵੀਰੋ। ਤੇ ਨਵੇਂ ਵੀਰ ਵੀਡੀਓ ਦੇਖਦੇ ਨੇ ਬਾਈ, ਜ਼ਰੂਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਕਿ ਆਉਣ ਵਾਲੀ ਅਪਡੇਟ ਵੀ ਤੁਹਾਨੂੰ ਪਹਿਲਾਂ ਜਲਦੀ ਤੋਂ ਜਲਦੀ ਮਿਲੇ, ਕਿ ਆਪਾਂ ਸ਼ੌਂਕ ਕਰਾਉਂਦੇ ਹੀ ਰਹਿੰਦੇ ਆ ਇਹਨਾਂ ਦਾ ਆਪਣੇ ਲਾਲ ਚੀਨੇ ਰੱਤੇ ਗੂੜ੍ਹੇ ਬਾਈ। ਠੀਕ ਹੈ ਜੀ। ਤੇ ਲਓ ਜੀ, ਆਹ ਨਰ ਆ ਗਿਆ ਬਾਈ। ਠੀਕ ਹੈ ਜੀ, ਇਹ ਨਰ ਆ ਵਾਈਟ ਅੱਖ 'ਚ। ਆਹ ਮਦੀਨ ਆ ਗਈ ਬਾਈ। ਨਹੀਂ ਤਾਂ ਮੈਂ ਤੁਹਾਨੂੰ ਪੰਜੇ ਆਪਣਾ, ਸੌਰੀ, ਪੱਲੇ ਖੋਲ੍ਹ ਕੇ ਦਿਖਾਉਂਦਾ, ਤੇ ਇਕੱਲੇ ਤੋਂ ਲੋਟ ਨਹੀਂ ਆ ਰਿਹਾ, ਇੱਕ ਹੱਥ ਦੇ ਵਿੱਚ ਫੋਨ ਫੜਿਆ ਹੋਇਆ। ਕਰੋ ਬਾਈ ਸ਼ੌਂਕ ਤੇ ਜ਼ਰੂਰ ਦੱਸਿਓ ਮੇਰਾ ਵੀਰ ਤੁਹਾਨੂੰ ਕਿਵੇਂ ਲੱਗਿਆ ਜੋੜਾ ਆਪਣਾ, ਸੁਪਰ ਹਿੱਟ ਜੋੜਾ ਹੈ। ਠੀਕ ਹੈ ਜੀ। ਜ਼ਰੂਰ ਵਧੀਆ ਵਧੀਆ ਕਮੈਂਟ ਕਰ ਦਿਆ ਕਰੋ ਮੇਰਾ ਵੀਰ, ਤੇ ਪਿੰਡ ਸ਼ਹਿਰ ਜ਼ਰੂਰ ਦੱਸਿਆ ਕਰੋ ਵੀ ਕਿਹੜੇ ਪਿੰਡੋਂ ਆ, ਕਿਹੜੇ ਸ਼ਹਿਰ ਚੋਂ ਆ ਬਾਈ, ਪਤਾ ਚੱਲਦਾ ਰਹਿੰਦਾ ਕਿ ਆਪਣੀ ਵੀਡੀਓ ਦੂਰ ਦੂਰ ਤੱਕ ਜਾਂਦੀ ਹੈ। ਕੋਈ NRI ਵੀਰ ਜ਼ਰੂਰ ਦੱਸਿਆ ਕਰੋ ਮੇਰਾ ਭਰਾ, ਕਿ ਹੌਸਲਾ ਵੱਧਦਾ ਤੁਹਾਡੇ ਭਰਾਵਾਂ ਕਰਕੇ। ਲਓ ਜੀ, ਕੱਲ੍ਹ ਨੂੰ ਆਪਾਂ ਲਾਲ ਚੀਨੇ ਦਾ ਸ਼ੌਂਕ ਕਰਾਂਗੇ ਬਾਈ, ਤੇ ਕਰੋ ਰੱਤਿਆਂ ਦਾ ਸ਼ੌਂਕ, ਤੇ ਤੁਹਾਨੂੰ ਕਿਵੇਂ ਲੱਗੇ ਜ਼ਰੂਰ ਦੱਸਿਓ। ਲਓ ਜੀ, ਪੂਰੇ ਗੂੜ੍ਹੇ ਪੱਕੇ ਰੱਤੇ ਨੇ ਬਾਈ ਇਹ। ਠੀਕ ਹੈ, ਇਹਨਾਂ ਦੀ ਔਲਾਦ ਹੋਰ ਬੈਠੀ ਆ, ਮਾਂ ਬਾਪ ਵੀ ਬੈਠਾ ਇਹਨਾਂ ਦਾ, ਜ਼ਿਆਦਾ ਪੁਰਾਣੇ ਕਬੂਤਰ ਬੈਠੇ ਨੇ ਆਪਣੇ ਕੋਲ। ਤੇ ਕਰ ਲਓ ਸ਼ੌਂਕ ਬਾਈ। ਠੀਕ ਹੈ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।